ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਅੱਜ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ। ਵਿਧਾਇਕ ਸਵਨਾ ਨੇ ਜਿੱਥੇ ਅੱਜ ਫਾਜ਼ਿਲਕਾ ਦੇ ਪਿੰਡ ਜੋੜਕੀ ਕੰਕਰਵਾਲੀ ਵਿਖੇ ਪਿੰਡ ਵਿੱਚ ਵਾਲੀਬਾਲ ਖੇਡ ਸਟੇਡੀਅਮ ਦੀ 5 ਲੱਖ ਦੀ ਗ੍ਰਾਂਟ ਦਿੱਤੀ, ਉੱਥੇ ਢਾਣੀ ਸ਼ਹੀਦ ਕੁਲਵੰਤ ਸਿੰਘ ਦੀ ਸਮੁੱਚੀ ਪੰਚਾਇਤ ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ। ਇਸ ਮੌਕੇ ਵਿਧਾਇਕ ਸਵਨਾ ਨੇ ਸਮੁੱਚੀ ਗ੍ਰਾਮ ਪੰਚਾਇਤ ਨੂੰ ਜੀ ਆਇਆਂ ਕਿਹਾ।
ਲੈ ਲਓ, ਦੋ ਕੁ ਸਨੈਪਾਂ ਸਨੂਪਾਂ ਲੈ ਲਓ। ਹਵਾ ਤਾਂ ਭਰ ਲਓ।
ਡਾਕਟਰ ਜੀ, ਆਓ। ਬਾਅਦ ਚ ਫੋਟੋ ਕਰਾਈਏ, ਗੱਲ ਫਿਰ ਬਣਨੀ ਏ ਫਿਰ। ਠੀਕ ਹੈ ਐਮਐਲਏ ਸਾਹਿਬ।
ਸਰਦਾਰ ਨਰਿੰਦਰਪਾਲ ਸਿੰਘ ਸਵਨਾ ਜੀ। ਅੱਜ ਪਿੰਡ ਢਾਣੀ ਸ਼ਹੀਦ ਕੁਲਵੰਤ ਸਿੰਘ ਵਿਖੇ ਲੋਕਾਂ ਨੂੰ ਮਿਲਣ ਲਈ ਅਸੀਂ ਅੱਜ ਪਹੁੰਚੇ ਸੀ। ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਨੇ ਉਹ ਸੁਣੀਆਂ ਨੇ ਔਰ ਮੌਕੇ ਤੇ ਹੀ ਹੱਲ ਕੀਤਾ ਹੈ। ਔਰ ਇਸ ਦੌਰਾਨ ਜਿਹੜੀ ਨਵੀਂ ਪੰਚਾਇਤ ਚੁਣੀ ਗਈ ਹੈ ਪਿੰਡ ਦੀ, ਸਾਡੇ ਜਿਹੜੇ ਇੱਥੋਂ ਦੇ ਭੈਣ ਪਰਮਜੀਤ ਕੌਰ ਜੀ ਸਰਪੰਚ ਚੁਣੇ ਗਏ ਨੇ, ਉਹਨਾਂ ਦੇ ਪਤੀ ਜੋਗਿੰਦਰ ਜੀ, ਉਹਨਾਂ ਦੇ ਨਾਲ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਪੰਚਾਇਤ ਹੈ, ਉਹ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ, ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਊਗਾ। ਜੋ ਵੀ ਕੰਮ ਇਹ ਲੋਕਾਂ ਦੇ ਲੈ ਕੇ ਆਉਣਗੇ, ਸਾਰੇ ਕੰਮ ਇਹਨਾਂ ਦੇ ਜਿਹੜੇ ਆ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਅੱਜ ਪਿੰਡ ਜੋੜਕੀ ਕੰਕਰ ਵਿਖੇ ਲੋਕਾਂ ਨਾਲ ਮਿਲਣ ਦਾ ਪ੍ਰੋਗਰਾਮ ਹੈ ਔਰ ਜਿਹੜਾ ਅਸੀਂ ਇੱਥੇ ਵਾਲੀਬਾਲ ਦਾ ਜਿਹੜਾ ਗਰਾਊਂਡ ਹੈ, ਉਹ ਜਿਹੜੀ ਨੌਜਵਾਨਾਂ ਦੀ ਡਿਮਾਂਡ ਸੀਗੀ, ਉਹ ਅੱਜ ਉਹਦਾ ਉਦਘਾਟਨ ਕੀਤਾ, ਬਣ ਕੇ ਤਿਆਰ ਹੈ। ਤਕਰੀਬਨ 5 ਲੱਖ ਰੁਪਏ ਦੇ ਤੇ ਜਿਹੜਾ ਖਰਚਾ ਆਇਆ ਹੈ। ਔਰ ਇਸ ਤੋਂ ਬਾਅਦ ਤਿੰਨ ਜਿਹੜੇ ਕਿਚਨ ਸ਼ੈੱਡ ਨੇ ਪਿੰਡ ਦੇ ਵਿੱਚ, 12 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਪਾਸ ਨੇ। ਔਰ ਜਿਹੜਾ ਸਾਡਾ ਪਿੰਡ ਦੇ ਵਿੱਚ ਲੇਬਰ ਦਾ ਕੰਮ ਹੈ, ਮਨਰੇਗਾ ਲੇਬਰ ਦਾ, 15 ਲੱਖ ਰੁਪਏ ਦਾ ਜਿਹੜਾ ਉਹ ਅਸੀਂ ਪਾਸ ਕਰਵਾਇਆ। ਤਾਂ ਉਹ ਸਾਰੇ ਕੰਮਾਂ ਦਾ ਅੱਜ ਕੋਈ ਉਦਘਾਟਨ ਸੀ, ਕੋਈ ਕੰਮ ਸ਼ੁਰੂ ਕਰਾਉਣੇ ਸੀ, ਉਸ ਲਈ ਅੱਜ ਪਿੰਡ ਵਿੱਚ ਪਹੁੰਚੇ ਸੀ। ਔਰ ਨਵੀਂ ਪੰਚਾਇਤ ਨੂੰ, ਸਾਰੇ ਜਿੰਨੇ ਵੀ ਸਾਡੇ ਮੈਂਬਰ ਨੇ, ਸਰਪੰਚ ਸਾਹਿਬ ਨੇ, ਸਾਰਿਆਂ ਨੂੰ ਜਿਹੜੇ ਵੀ ਇਹ ਨਵੇਂ ਕੰਮ ਜਿਹੜੇ ਕੰਪਲੀਟ ਹੋਏ ਨੇ ਜਾਂ ਸ਼ੁਰੂ ਹੋ ਰਹੇ ਨੇ, ਸਾਰੇ ਕੰਮਾਂ ਦੀ ਮੈਂ ਵਧਾਈ ਦਿੰਦਾ ਔਰ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਜੋ ਵੀ ਕੰਮ ਨੇ ਪਿੰਡ ਦੇ ਹੋਰ ਵੀ ਹੋਣ ਵਾਲੇ, ਬੜੇ ਜਲਦੀ ਜਿਹੜੇ ਉਹ ਵੀ ਕੰਮ ਸ਼ੁਰੂ ਕਰਕੇ ਜਿਹੜੇ ਪੂਰੇ ਕੀਤੇ ਜਾਣਗੇ।